ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣਾ ਦੇ ਮੇਰੇ ਜਿੰਨੇ ਵੀ ਸਾਥੀ ਨੇ, ਸਮਰਾਲਾ ਹਲਕਾ, ਖੰਨਾ ਤੇ ਜਿੰਨਾ ਵੀ ਲੁਧਿਆਣਾ ਦੇ ਮੇਰੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਕੱਲ ਦੋਨਾਂ ਫੋਰਮਾਂ ਕੰਨੀਓ ਜਿਹੜਾ ਰੇਲ ਰੋਕਣ ਦਾ ਪ੍ਰੋਗਰਾਮ ਆ, ਉਹ ਬਾਰਾਂ ਤੋਂ ਤਿੰਨ ਤੱਕ ਦਾ ਵਾ। ਆਪਾਂ ਸਾਰਿਆਂ ਨੇ ਸਾਹਨੇਵਾਲ ਰੇਲਵੇ ਸਟੇਸ਼ਨ ਤੇ ਸਾਢੇ ਗਿਆਰਾਂ ਵਜੇ ਇਕੱਠੇ ਹੋਣਾ, ਤਾਂ ਮੈਂ ਵੀ ਉੱਥੇ ਪਹੁੰਚ ਰਿਹਾ। ਤਾਂ ਸਾਰਿਆਂ ਨੇ ਵੱਧ ਤੋਂ ਵੱਧ ਇਕੱਠੇ ਹੋ ਕੇ ਉੱਥੇ ਪਹੁੰਚਣਾ ਵਾ। ਤੇ ਨਾਲ ਨਾਲ ਧਾਰਮਿਕ ਜਥੇਬੰਦੀਆਂ ਨੂੰ ਬੇਨਤੀ ਆ ਵੀ ਜਿਹੜੇ ਯਾਤਰੀ ਆ ਰਹੇ ਨੇ, ਬਾਈ ਦੀ ਗੱਡੀ ਕੋਈ ਰੁਕ ਜਾਂਦੀ ਆ ਤਾਂ ਉਹ ਯਾਤਰੀ ਭੁੱਖੇ ਨਾ ਰਹਿਣ, ਉਹਨਾਂ ਲਈ ਲੰਗਰ ਦਾ ਜਿਹੜਾ ਅਰੇਂਜਮੈਂਟ ਉਹ ਕੀਤਾ ਜਾਵੇ। ਤੇ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਪਹੁੰਚਿਓ, ਕਿਉਂਕਿ ਦੋਨਾਂ ਮੋਰਚਿਆਂ ਦੇ ਹੱਕ ਦੇ ਵਿੱਚ ਅੱਜ ਤੁਹਾਡੀ ਆਵਾਜ਼ ਆ ਜਿਹੜੀ ਉਹ ਦਿੱਲੀ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ, ਜਿਹਦੇ ਵਿੱਚ ਡੱਲੇਵਾਲ ਸਾਹਿਬ ਦੀ ਬਹੁਤ ਜ਼ਿਆਦਾ ਸਿਹਤ ਨਾਜ਼ੁਕ ਹਾਲਤ ਦੇ ਵਿੱਚ ਹੈਗੀ, ਪਹੁੰਚ ਗਈ ਆ। ਤੇ ਦੂਜੇ ਪਾਸੇ ਜਿਹੜੇ ਸਾਡੇ ਕਿਸਾਨ ਇੱਧਰ ਫੱਟੜ ਹੋਏ ਨੇ, ਸਾਡੇ ਜਥੇ ਜਾਂਦੇ ਨੇ, ਜਥਿਆਂ ਦੇ ਉੱਤੇ ਸ਼ੈਲਿੰਗ ਹੁੰਦੀ ਆ। ਆਪਾਂ ਕਿਤੇ ਨਾ ਕਿਤੇ ਸਰਕਾਰ ਨੂੰ ਜਿਹੜਾ ਇਹ ਜਵਾਬ ਦੇ ਸਕੀਏ ਸਾਰੇ। ਇਹ ਉਸੇ ਰੋਸ ਵਜੋਂ ਇਹ ਜਿਹੜੀਆਂ ਰੇਲ ਰੋਕਣ ਦਾ ਪ੍ਰੋਗਰਾਮ ਆ, ਉਸੇ ਦਾ ਇੱਕ ਪਾਰਟ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਪਹੁੰਚਣ ਦੀ ਵੱਧ ਤੋਂ ਵੱਧ ਯਤਨ ਕਰਨੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਆਪ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ, ਜੋ ਲੋਕ ਘਰਾਂ 'ਚ ਬੈਠੇ ਨੇ, ਦਸ ਮਹੀਨੇ, ਪਿਛਲੇ ਦਸ ਮਹੀਨਿਆਂ ਤੋਂ ਆਪਣਾ ਸ਼ੰਭੂ ਮੋਰਚਾ ਔਰ ਖਨੌਰੀ ਬਾਰਡਰ ਤੇ ਜਿਹੜਾ ਸੰਘਰਸ਼ ਚੱਲ ਰਿਹਾ ਕਿਸਾਨਾਂ ਦਾ ਸ਼ਾਂਤਮਈ, ਉਸ ਨੂੰ ਹੋਰ ਉਗਰ ਰੂਪ ਦੇਣ ਲਈ, ਜੋ ਸਾਡੇ ਨਾਲ ਕਿਸਾਨ ਕਿਸਾਨਾਂ ਨਾਲ ਸਰਕਾਰ ਧੱਕਾ ਕਰ ਰਹੀ ਹੈ, ਉਸ ਦਾ ਰੋਸ ਜ਼ਾਹਰ ਕਰਨ ਲਈ ਜੋ ਜਥੇਬੰਦੀਆਂ ਨੇ ਰੇਲਵੇ ਟਰੈਕ ਰੋਕਣ ਦਾ ਪ੍ਰੋਗਰਾਮ ਅਨਾਉਂਸ ਕੀਤਾ ਹੋਇਆ ਹੈ, ਕਿਰਪਾ ਕਰਕੇ ਸਾਰੇ ਜਿੰਨੇ ਵੀ ਮੇਰੇ ਵੀਰ, ਮੇਰੀਆਂ ਭੈਣਾਂ ਘਰਾਂ 'ਚ ਬੈਠੀਆਂ ਨੇ, ਖੇਤੀ ਦਾ ਦਰਦ ਰੱਖਣ ਵਾਲੇ, ਬੇਰੁਜ਼ਗਾਰੀ ਦਾ ਦਰਦ ਰੱਖਣ ਵਾਲੇ ਔਰ ਗਰੀਬਾਂ ਦਾ ਦਰਦ ਰੱਖਣ ਵਾਲੇ, ਪਲੀਜ਼ ਪਲੀਜ਼ ਉਹ ਕਿਰਪਾ ਕਰਕੇ ਕੱਲ ਨੂੰ ਬਾਰਾਂ ਤੋਂ ਤਿੰਨ ਆਪਣੇ ਆਪਣੇ ਨੇੜੇ ਦੇ ਲੱਗਦੇ ਰੇਲਵੇ ਟਰੈਕ ਤੇ ਆਓ ਔਰ ਜੋ ਜਿਸ ਨਾਲ ਆਪਾਂ ਸਰਕਾਰ ਪ੍ਰਤੀ ਜਿਹੜਾ ਰੋਸ ਹੈ ਉਸ ਨੂੰ ਜ਼ਾਹਰ ਕਰ ਸਕੀਏ, ਸ਼ਾਂਤਮਈ ਪ੍ਰੋਟੈਸਟ ਜਿਹੜਾ ਅਸੀਂ ਕਰਨਾ ਉਸ ਨੂੰ ਆਪਾਂ ਸਿਰੇ ਚੜਾ ਸਕੀਏ। ਧੰਨਵਾਦ ਜੀ।